ਇਹ ਤੁਹਾਡਾ ਕਾਕਾ ਵੀ ਡੈਪੀ ਚੇਂਜ ਕਰਾਉਣ ਲੱਗੇ ਕੁਛ ਕਰਦਾ ਹੈ। ਸਾਡਾ ਕਾਕਾ ਤਾਂ ਟੱਪਦਾ। ਹਾਏ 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 ਹਾਏ। ਸੋਹਣਾ ਪੁੱਤ।
ਆ ਲੈ।
ਸੋਹਣਾ, ਨਿੰਨੀਆਂ ਆਉਂਦੀਆਂ। ਪਹਿਲਾਂ ਉੱਥੇ ਪਾਓ, ਡੈਪੀ ਚੇਂਜ ਕਰਾਓ। ਪਿੱਛੇ ਨੂੰ ਨਾ ਬਾਜੀ ਖਾ ਜੀ।
ਆ ਪੁੱਤ, ਡੈਪੀ ਖੋਲੀ।
ਡੈਪੀ ਬਦਲੀ, ਡੈਪੀ ਬਦਲੀ, ਸ਼ਾਬਾਸ਼। ਬਹੁਤ ਸਿਆਣਾ ਪੁੱਤ, ਬਹੁਤ ਸਿਆਣਾ ਪੁੱਤ, ਬਹੁਤ ਸਿਆਣਾ ਪੁੱਤ।
ਲਾਉਣਾ ਕਿਵੇਂ ਆ ਵੀ ਖੋਲ ਤੇ ਖੋਲ ਤਾਂ ਫੇਰ ਲਾਉਣਾ ਕਿਵੇਂ? ਆਹ ਤਾਂ ਲਾਉਣਾ ਕਿਵੇਂ ਆ? ਲਾਉਣਾ ਵੀ ਆ ਫਿਰ।
ਆ ਲਓ, ਆ ਲਓ, ਆ ਲਓ, ਆ ਲਓ, ਆ ਲਓ, ਆ ਲਓ, ਆ ਲਓ। ਚਲੋ। ਜੇ ਹੱਥ ਆ ਗਿਆ, ਮੈਂ ਨਹੀਂ ਚੱਕਣਾ ਹੈਗਾ ਰੋਣ ਤੇ ਤੇ ਛੱਡਣਾ। ਮੈਂ ਰਵਾਉਂਗੀ ਹੋਰ, ਦੇਖ ਲਾ। Avnoor, ਆ ਪੈਨਸਿਲ ਲੈ ਲਓ। ਪੁੱਠੇ ਕੰਮ ਤੇ ਸਾਰੇ ਇਹਨਾਂ ਨੂੰ ਦਿੱਤੇ ਨੇ ਰੱਬ ਨੇ, ਜਿੰਨੇ ਵੀ ਦਿੱਤੇ ਨੇ। ਮੈਂ ਕਿਉਂ ਦਵਾਂ? ਲੈ, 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 ਲੈ। ਮੈਂ ਕਿਉਂ ਦਵਾਂ? ਕਾਹਤੇ? ਕਿਹੜੀ ਗੱਲੋਂ? ਕਿਉਂ ਦਵਾਂ ਮੈਂ? ਨਾ, ਜਮਾ ਹੀ ਨਹੀਂ। ਦੰਦੀ ਵੱਢੇਗਾ ਮੇਰੇ? ਹੈਂ? ਮੈਂ ਤੇਰੇ ਵੱਢੂ, ਦੇ ਲੈ।
ਹਾਂ, ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ।
ਕਹਿੰਦਾ ਤੁਸੀਂ ਛੱਡੋ, ਮੈਂ ਫੜਦਾ, ਮੈਂ ਕਰਦਾ।
ਵਾਹਿਗੁਰੂ ਬਾਬਾ ਜੀ।
ਪਾਪ ਲੱਗੂਗਾ।
ਸਤਿਨਾਮ ਵਾਹਿਗੁਰੂ।
ਦੇਖ ਲਓ। ਤੁਸੀਂ ਨਹੀਂ ਕਰ ਸਕਦੇ। ਵਾਹਿਗੁਰੂ ਕਰ, ਵਾਹਿਗੁਰੂ।
ਐਨਕ ਦੇ ਦੇ ਕਹਿੰਦਾ।
ਬਾਬਾ ਜੀ ਕੁੱਟਣਗੇ ਵੀ।
ਨਾ ਪੁੱਤ।
ਵੱਡੇ ਹੋ ਕੇ ਕਰਿਆ ਕਰੋ। ਹੁਣ ਵਾਹਿਗੁਰੂ ਵਾਹਿਗੁਰੂ ਕਰ ਸਕਦੇ ਹੋ ਤੁਸੀਂ।
ਹਾਂ, ਵਾਹਿਗੁਰੂ ਕਰ। ਵਾਹਿਗੁਰੂ। ਵਾਹਿਗੁਰੂ। ਨੋ।
ਘੂਰਦਾ।
ਨਾਲ ਹੀ ਬਰੋਬਰ ਘੂਰਦਾ।
ਖੜ ਜਾ ਖੜ, ਤੈਨੂੰ ਮੈਂ ਦੱਸਦੀ ਆ ਪਤਾ। ਮੇਰੀ ਮੰਮੀ ਨੇ ਘੂਰਦਾ ਹੈ ਮੁੰਡਿਆ।
ਵਾਹਿਗੁਰੂ ਕਹੋ, ਵਾਹਿਗੁਰੂ ਵਾਹਿਗੁਰੂ।
ਨਾਨੀ ਵਾਹਿਗੁਰੂ ਕਹਿੰਦੀ, ਤੁਸੀਂ ਵਾਹਿਗੁਰੂ ਕਹੋ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਤੁਸੀਂ ਵਾਹਿਗੁਰੂ ਕਹੋ। ਹੱਥ ਧੋ ਕੇ ਆਈਦਾ ਨਾਲੇ। ਹਾਂ।
ਚੰਗਾ ਜਾਓ।
ਨਾਲੇ ਆਉਣ ਦੀ ਕਾਹਲੀ, ਨਾਲੇ ਜਾਣ ਦੀ ਕਾਹਲੀ।
ਇਹ ਕੀ ਹੋ ਗਿਆ?
ਕਿ ਹਾਈ ਗਾਇਸ, ਹੈਲੋ, ਕੀ ਕਰਦੇ ਹੋ ਗਾਇਸ?